ਪੰਜਾਬੀ ਇੰਡਸਟਰੀ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਕੁਝ ਦਿਨ ਪਹਿਲਾਂ ਹੀ Khan Saab ਦੀ ਮਾਤਾ ਸਲਮਾ ਪਰਵੀਨ, ਜੋ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਹਨ। ਮਾਤਾ ਦੇ ਵਿਛੋੜੇ ਨੇ ਪਰਿਵਾਰ ਵਿੱਚ ਇੰਨਾ ਸੋਗ ਪੈਦਾ ਕੀਤਾ ਕਿ ਹਰ ਕੋਈ Khan Saab ਦੇ ਦਰਦ ਨੂੰ ਮਹਿਸੂਸ ਕਰ ਰਿਹਾ ਸੀ। ਮਾਤਾ ਦੀ ਬਿਮਾਰੀ ਅਤੇ ਅਚਾਨਕ ਮੌਤ ਦਾ ਦੁੱਖ Khan Saab ਦੇ ਚਿਹਰੇ ਤੇ ਸਾਫ਼ ਨਜ਼ਰ ਆ ਰਿਹਾ ਸੀ। ਪਰਿਵਾਰਕ ਹਾਲਾਤ ਅਤੇ ਘਰ ਦਾ ਮਾਹੌਲ ਬਹੁਤ ਦੁਖਦਾਈ ਸੀ। ਹਾਲਾਂਕਿ ਪਰਿਵਾਰ ਅਜੇ ਵੀ ਮਾਤਾ ਦੇ ਵਿਛੋੜੇ ਦੇ ਦੁੱਖ ਵਿੱਚ ਡੁੱਬਾ ਹੋਇਆ ਸੀ, ਪਰ ਹੁਣ ਇੱਕ ਹੋਰ ਸਦਮੇ ਵਾਲੀ ਖਬਰ ਸਾਹਮਣੇ ਆਈ ਹੈ। Khan Saab ਦੇ ਪਿਤਾ ਇਸ ਦੁਨੀਆ ਵਿੱਚ ਅੱਜ ਨਹੀਂ ਰਹੇ। ਜਾਣਕਾਰੀ ਮੁਤਾਬਕ ਘਟਨਾ ਉਸ ਵੇਲੇ ਵਾਪਰੀ ਜਦੋਂ ਘਰ ਦੇ ਵਾਸ਼ਰੂਮ ਵਿੱਚ ਸਨ ਅਤੇ ਹਾਲਾਤ ਅਚਾਨਕ ਵਿਗੜ ਗਏ। ਉਹਨਾਂ ਦੇ ਪਰਿਵਾਰ ਨੇ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਹੈ। ਇਹ ਘਟਨਾ Khan Saab ਜੀ ਦੇ ਪਰਿਵਾਰ ਲਈ ਇੱਕ ਵੱਡਾ ਸਦਮਾ ਹੈ। ਹਜੇ ਮਾਤਾ ਦਾ ਸੋਗ ਨਹੀਂ ਮੁੱਕਿਆ ਕਿ ਪਿਤਾ ਦਾ ਦੇਹਾਂਤ ਹੋ ਚੁੱਕਿਆ ਹੈ। ਪਰਿਵਾਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਸਨ। ਘਰ ਤੋਂ ਆਈਆਂ ਤਸਵੀਰਾਂ ਦਰਸਾ ਰਹੀਆਂ ਹਨ ਕਿ ਮਾਹੌਲ ਕਿੰਨਾ ਦੁਖਦਾਈ ਹੋ ਸਕਦਾ ਹੈ। ਹਰ ਕੋਈ Khan Saab ਦੇ ਚਿਹਰੇ ਤੇ ਦਰਸਾਈ ਦੇ ਰਹੇ ਦਰਦ ਨੂੰ ਮਹਿਸੂਸ ਕਰ ਰਿਹਾ ਹੈ। Khan Saab ਹਾਲ ਹੀ ਵਿੱਚ ਵਿਦੇਸ਼ ਯਾਤਰਾ ਤੋਂ ਵਾਪਸ ਆਏ ਹਨ। ਵਿਦੇਸ਼ ਆਉਣ ਤੋਂ ਬਾਅਦ ਉਹਨਾਂ ਨੇ ਕਈ ਸ਼ੋਅ ਰੱਦ ਕਰਨੇ ਪਏ, ਪਰ ਪਰਿਵਾਰ ਦੇ ਨਾਲ ਰਹਿਣ ਵਾਲੇ ਪਲਾਂ ਨੇ ਉਹਨਾਂ ਦੇ ਹਾਲਾਤ ਹੋਰ ਦੁਖਦਾਈ ਬਣਾਏ ਹਨ। ਪਰਿਵਾਰਕ ਦੀ ਹਾਲਾਤ ਇੰਨੀ ਨਾਜ਼ੁਕ ਸੀ ਕਿ ਹਰ ਕੋਈ ਉਹਨਾਂ ਦੇ ਦੁੱਖਾਂ ਵਿੱਚ ਸ਼ਾਮਲ ਹੋ ਗਿਆ। ਇਸ ਮਾੜੀ ਖਬਰ ਨਾਲ ਪੰਜਾਬੀ ਇੰਡਸਟਰੀ ਇੱਕ ਹੋਰ ਵਾਰ ਹਿੱਲ ਚੁੱਕੀ ਹੈ। Khan Saab ਦੇ ਘਰ ਦੁੱਖਾਂ ਦਾ ਸੂਰਜ ਡੁੱਬ ਗਿਆ ਹੈ। ਮਾਤਾ ਪਿਤਾ ਦੋਹਾਂ ਦੀ ਅਚਾਨਕ ਮੌਤ ਨੇ ਪਰਿਵਾਰ ਨੂੰ ਇੱਕ ਵੱਡੇ ਸੋਗ ਵਿੱਚ ਧੱਕ ਦਿੱਤਾ ਹੈ। ਇਹਨਾਂ ਦੁਖਦਾਈ ਘਟਨਾਵਾਂ ਨੇ ਸਿਰਫ Khan Saab ਹੀ ਨਹੀਂ, ਸਗੋਂ ਸਾਰੇ ਫੈਨਸ ਦੇ ਦਿਲਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪਰਿਵਾਰ ਸਦਮੇ ਵਿੱਚ ਹੈ। ਮੀਡੀਆ ਵਿੱਚ ਚਰਚਿਤ ਬਣਾ ਦਿੱਤਾ ਹੈ। ਪ੍ਰਸ਼ੰਸਕ ਅਤੇ ਸੋਸ਼ਲ ਮੀਡੀਆ ਤੇ Khan Saab ਲਈ ਸਹਿਯੋਗ ਤੇ ਹੌਸਲਾ ਭੇਜਿਆ ਜਾ ਰਿਹਾ ਹੈ। ਹਰ ਕੋਈ ਇਸ ਘਟਨਾ ਤੋਂ ਬਹੁਤ ਪ੍ਰਭਾਵਿਤ ਹੋ ਰਿਹਾ ਹੈ। Khan Saab ਦੇ ਹਾਲਾਤ ਬਹੁਤ ਨਾਜ਼ੁਕ ਹਨ। ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦਾ ਸਾਥ ਦੇ ਰਹੇ ਹਨ। ਇਹ ਸਮਾਂ Khan Saab ਅਤੇ ਉਹਨਾਂ ਦੇ ਪਰਿਵਾਰ ਲਈ ਸੱਚਮੁੱਚ ਕਠਿਨ ਅਤੇ ਦੁਖਦਾਈ ਪਲਾਂ ਨਾਲ ਭਰਿਆ ਹੋਇਆ ਹੈ। ਪੰਜਾਬੀ ਇੰਡਸਟਰੀ ਅਤੇ ਫੈਨਸ ਤੇ ਇਸ ਮਾੜੀ ਖਬਰ ਨਾਲ ਆਪਣਾ ਦੁੱਖਾਂ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ। ਪੰਜਾਬੀ ਇੰਡਸਟਰੀ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਕੁਝ ਦਿਨ ਪਹਿਲਾਂ ਹੀ Khan Saab ਦੀ ਮਾਤਾ ਸਲਮਾ ਪਰਵੀਨ, ਜੋ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਹਨ। ਮਾਤਾ ਦੇ ਵਿਛੋੜੇ ਨੇ ਪਰਿਵਾਰ ਵਿੱਚ ਇੰਨਾ ਸੋਗ ਪੈਦਾ ਕੀਤਾ ਕਿ ਹਰ ਕੋਈ Khan Saab ਦੇ ਦਰਦ ਨੂੰ ਮਹਿਸੂਸ ਕਰ ਰਿਹਾ ਸੀ। ਮਾਤਾ ਦੀ ਬਿਮਾਰੀ ਅਤੇ ਅਚਾਨਕ ਮੌਤ ਦਾ ਦੁੱਖ Khan Saab ਦੇ ਚਿਹਰੇ ਤੇ ਸਾਫ਼ ਨਜ਼ਰ ਆ ਰਿਹਾ ਸੀ। ਪਰਿਵਾਰਕ ਹਾਲਾਤ ਅਤੇ ਘਰ ਦਾ ਮਾਹੌਲ ਬਹੁਤ ਦੁਖਦਾਈ ਸੀ। ਹਾਲਾਂਕਿ ਪਰਿਵਾਰ ਅਜੇ ਵੀ ਮਾਤਾ ਦੇ ਵਿਛੋੜੇ ਦੇ ਦੁੱਖ ਵਿੱਚ ਡੁੱਬਾ ਹੋਇਆ ਸੀ, ਪਰ ਹੁਣ ਇੱਕ ਹੋਰ ਸਦਮੇ ਵਾਲੀ ਖਬਰ ਸਾਹਮਣੇ ਆਈ ਹੈ।
Khan Saab ਦੇ ਪਿਤਾ ਇਸ ਦੁਨੀਆ ਵਿੱਚ ਅੱਜ ਨਹੀਂ ਰਹੇ। ਜਾਣਕਾਰੀ ਮੁਤਾਬਕ ਘਟਨਾ ਉਸ ਵੇਲੇ ਵਾਪਰੀ ਜਦੋਂ ਘਰ ਦੇ ਵਾਸ਼ਰੂਮ ਵਿੱਚ ਸਨ ਅਤੇ ਹਾਲਾਤ ਅਚਾਨਕ ਵਿਗੜ ਗਏ। ਉਹਨਾਂ ਦੇ ਪਰਿਵਾਰ ਨੇ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਹੈ। ਇਹ ਘਟਨਾ Khan Saab ਜੀ ਦੇ ਪਰਿਵਾਰ ਲਈ ਇੱਕ ਵੱਡਾ ਸਦਮਾ ਹੈ। ਹਜੇ ਮਾਤਾ ਦਾ ਸੋਗ ਨਹੀਂ ਮੁੱਕਿਆ ਕਿ ਪਿਤਾ ਦਾ ਦੇਹਾਂਤ ਹੋ ਚੁੱਕਿਆ ਹੈ। ਪਰਿਵਾਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਸਨ। ਘਰ ਤੋਂ ਆਈਆਂ ਤਸਵੀਰਾਂ ਦਰਸਾ ਰਹੀਆਂ ਹਨ ਕਿ ਮਾਹੌਲ ਕਿੰਨਾ ਦੁਖਦਾਈ ਹੋ ਸਕਦਾ ਹੈ। ਹਰ ਕੋਈ Khan Saab ਦੇ ਚਿਹਰੇ ਤੇ ਦਰਸਾਈ ਦੇ ਰਹੇ ਦਰਦ ਨੂੰ ਮਹਿਸੂਸ ਕਰ ਰਿਹਾ ਹੈ। Khan Saab ਹਾਲ ਹੀ ਵਿੱਚ ਵਿਦੇਸ਼ ਯਾਤਰਾ ਤੋਂ ਵਾਪਸ ਆਏ ਹਨ। ਵਿਦੇਸ਼ ਆਉਣ ਤੋਂ ਬਾਅਦ ਉਹਨਾਂ ਨੇ ਕਈ ਸ਼ੋਅ ਰੱਦ ਕਰਨੇ ਪਏ, ਪਰ ਪਰਿਵਾਰ ਦੇ ਨਾਲ ਰਹਿਣ ਵਾਲੇ ਪਲਾਂ ਨੇ ਉਹਨਾਂ ਦੇ ਹਾਲਾਤ ਹੋਰ ਦੁਖਦਾਈ ਬਣਾਏ ਹਨ। ਪਰਿਵਾਰਕ ਦੀ ਹਾਲਾਤ ਇੰਨੀ ਨਾਜ਼ੁਕ ਸੀ ਕਿ ਹਰ ਕੋਈ ਉਹਨਾਂ ਦੇ ਦੁੱਖਾਂ ਵਿੱਚ ਸ਼ਾਮਲ ਹੋ ਗਿਆ। ਇਸ ਮਾੜੀ ਖਬਰ ਨਾਲ ਪੰਜਾਬੀ ਇੰਡਸਟਰੀ ਇੱਕ ਹੋਰ ਵਾਰ ਹਿੱਲ ਚੁੱਕੀ ਹੈ। Khan Saab ਦੇ ਘਰ ਦੁੱਖਾਂ ਦਾ ਸੂਰਜ ਡੁੱਬ ਗਿਆ ਹੈ। ਮਾਤਾ ਪਿਤਾ ਦੋਹਾਂ ਦੀ ਅਚਾਨਕ ਮੌਤ ਨੇ ਪਰਿਵਾਰ ਨੂੰ ਇੱਕ ਵੱਡੇ ਸੋਗ ਵਿੱਚ ਧੱਕ ਦਿੱਤਾ ਹੈ। ਇਹਨਾਂ ਦੁਖਦਾਈ ਘਟਨਾਵਾਂ ਨੇ ਸਿਰਫ Khan Saab ਹੀ ਨਹੀਂ, ਸਗੋਂ ਸਾਰੇ ਫੈਨਸ ਦੇ ਦਿਲਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪਰਿਵਾਰ ਸਦਮੇ ਵਿੱਚ ਹੈ। ਮੀਡੀਆ ਵਿੱਚ ਚਰਚਿਤ ਬਣਾ ਦਿੱਤਾ ਹੈ। ਪ੍ਰਸ਼ੰਸਕ ਅਤੇ ਸੋਸ਼ਲ ਮੀਡੀਆ ਤੇ Khan Saab ਲਈ ਸਹਿਯੋਗ ਤੇ ਹੌਸਲਾ ਭੇਜਿਆ ਜਾ ਰਿਹਾ ਹੈ। ਹਰ ਕੋਈ ਇਸ ਘਟਨਾ ਤੋਂ ਬਹੁਤ ਪ੍ਰਭਾਵਿਤ ਹੋ ਰਿਹਾ ਹੈ। Khan Saab ਦੇ ਹਾਲਾਤ ਬਹੁਤ ਨਾਜ਼ੁਕ ਹਨ। ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦਾ ਸਾਥ ਦੇ ਰਹੇ ਹਨ। ਇਹ ਸਮਾਂ Khan Saab ਅਤੇ ਉਹਨਾਂ ਦੇ ਪਰਿਵਾਰ ਲਈ ਸੱਚਮੁੱਚ ਕਠਿਨ ਅਤੇ ਦੁਖਦਾਈ ਪਲਾਂ ਨਾਲ ਭਰਿਆ ਹੋਇਆ ਹੈ। ਪੰਜਾਬੀ ਇੰਡਸਟਰੀ ਅਤੇ ਫੈਨਸ ਤੇ ਇਸ ਮਾੜੀ ਖਬਰ ਨਾਲ ਆਪਣਾ ਦੁੱਖਾਂ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ। ਪੰਜਾਬੀ ਇੰਡਸਟਰੀ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਕੁਝ ਦਿਨ ਪਹਿਲਾਂ ਹੀ Khan Saab ਦੀ ਮਾਤਾ ਸਲਮਾ ਪਰਵੀਨ, ਜੋ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਹਨ। ਮਾਤਾ ਦੇ ਵਿਛੋੜੇ ਨੇ ਪਰਿਵਾਰ ਵਿੱਚ ਇੰਨਾ ਸੋਗ ਪੈਦਾ ਕੀਤਾ ਕਿ ਹਰ ਕੋਈ Khan Saab ਦੇ ਦਰਦ ਨੂੰ ਮਹਿਸੂਸ ਕਰ ਰਿਹਾ ਸੀ। ਮਾਤਾ ਦੀ ਬਿਮਾਰੀ ਅਤੇ ਅਚਾਨਕ ਮੌਤ ਦਾ ਦੁੱਖ Khan Saab ਦੇ ਚਿਹਰੇ ਤੇ ਸਾਫ਼ ਨਜ਼ਰ ਆ ਰਿਹਾ ਸੀ। ਪਰਿਵਾਰਕ ਹਾਲਾਤ ਅਤੇ ਘਰ ਦਾ ਮਾਹੌਲ ਬਹੁਤ ਦੁਖਦਾਈ ਸੀ। ਹਾਲਾਂਕਿ ਪਰਿਵਾਰ ਅਜੇ ਵੀ ਮਾਤਾ ਦੇ ਵਿਛੋੜੇ ਦੇ ਦੁੱਖ ਵਿੱਚ ਡੁੱਬਾ ਹੋਇਆ ਸੀ, ਪਰ ਹੁਣ ਇੱਕ ਹੋਰ ਸਦਮੇ ਵਾਲੀ ਖਬਰ ਸਾਹਮਣੇ ਆਈ ਹੈ। Khan Saab ਦੇ ਪਿਤਾ ਇਸ ਦੁਨੀਆ ਵਿੱਚ ਅੱਜ ਨਹੀਂ ਰਹੇ। ਜਾਣਕਾਰੀ ਮੁਤਾਬਕ ਘਟਨਾ ਉਸ ਵੇਲੇ ਵਾਪਰੀ ਜਦੋਂ ਘਰ ਦੇ ਵਾਸ਼ਰੂਮ ਵਿੱਚ ਸਨ ਅਤੇ ਹਾਲਾਤ ਅਚਾਨਕ ਵਿਗੜ ਗਏ। ਉਹਨਾਂ ਦੇ ਪਰਿਵਾਰ ਨੇ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਹੈ। ਇਹ ਘਟਨਾ Khan Saab ਜੀ ਦੇ ਪਰਿਵਾਰ ਲਈ ਇੱਕ ਵੱਡਾ ਸਦਮਾ ਹੈ। ਹਜੇ ਮਾਤਾ ਦਾ ਸੋਗ ਨਹੀਂ ਮੁੱਕਿਆ ਕਿ ਪਿਤਾ ਦਾ ਦਿ/ਹਾਂਤ ਹੋ ਚੁੱਕਿਆ ਹੈ। ਪਰਿਵਾਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਸਨ। ਘਰ ਤੋਂ ਆਈਆਂ ਤਸਵੀਰਾਂ ਦਰਸਾ ਰਹੀਆਂ ਹਨ ਕਿ ਮਾਹੌਲ ਕਿੰਨਾ ਦੁਖਦਾਈ ਹੋ ਸਕਦਾ ਹੈ। ਹਰ ਕੋਈ Khan Saab ਦੇ ਚਿਹਰੇ ਤੇ ਦਰਸਾਈ ਦੇ ਰਹੇ ਦਰਦ ਨੂੰ ਮਹਿਸੂਸ ਕਰ ਰਿਹਾ ਹੈ। Khan Saab ਹਾਲ ਹੀ ਵਿੱਚ ਵਿਦੇਸ਼ ਯਾਤਰਾ ਤੋਂ ਵਾਪਸ ਆਏ ਹਨ। ਵਿਦੇਸ਼ ਆਉਣ ਤੋਂ ਬਾਅਦ ਉਹਨਾਂ ਨੇ ਕਈ ਸ਼ੋਅ ਰੱਦ ਕਰਨੇ ਪਏ, ਪਰ ਪਰਿਵਾਰ ਦੇ ਨਾਲ ਰਹਿਣ ਵਾਲੇ ਪਲਾਂ ਨੇ ਉਹਨਾਂ ਦੇ ਹਾਲਾਤ ਹੋਰ ਦੁਖਦਾਈ ਬਣਾਏ ਹਨ। ਪਰਿਵਾਰਕ ਦੀ ਹਾਲਾਤ ਇੰਨੀ ਨਾਜ਼ੁਕ ਸੀ ਕਿ ਹਰ ਕੋਈ ਉਹਨਾਂ ਦੇ ਦੁੱਖਾਂ ਵਿੱਚ ਸ਼ਾਮਲ ਹੋ ਗਿਆ।
ਇਸ ਮਾੜੀ ਖਬਰ ਨਾਲ ਪੰਜਾਬੀ ਇੰਡਸਟਰੀ ਇੱਕ ਹੋਰ ਵਾਰ ਹਿੱਲ ਚੁੱਕੀ ਹੈ। Khan Saab ਦੇ ਘਰ ਦੁੱਖਾਂ ਦਾ ਸੂਰਜ ਡੁੱਬ ਗਿਆ ਹੈ। ਮਾਤਾ ਪਿਤਾ ਦੋਹਾਂ ਦੀ ਅਚਾਨਕ ਮੌਤ ਨੇ ਪਰਿਵਾਰ ਨੂੰ ਇੱਕ ਵੱਡੇ ਸੋਗ ਵਿੱਚ ਧੱਕ ਦਿੱਤਾ ਹੈ। ਇਹਨਾਂ ਦੁਖਦਾਈ ਘਟਨਾਵਾਂ ਨੇ ਸਿਰਫ Khan Saab ਹੀ ਨਹੀਂ, ਸਗੋਂ ਸਾਰੇ ਫੈਨਸ ਦੇ ਦਿਲਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪਰਿਵਾਰ ਸਦਮੇ ਵਿੱਚ ਹੈ। ਮੀਡੀਆ ਵਿੱਚ ਚਰਚਿਤ ਬਣਾ ਦਿੱਤਾ ਹੈ। ਪ੍ਰਸ਼ੰਸਕ ਅਤੇ ਸੋਸ਼ਲ ਮੀਡੀਆ ਤੇ Khan Saab ਲਈ ਸਹਿਯੋਗ ਤੇ ਹੌਸਲਾ ਭੇਜਿਆ ਜਾ ਰਿਹਾ ਹੈ। ਹਰ ਕੋਈ ਇਸ ਘਟਨਾ ਤੋਂ ਬਹੁਤ ਪ੍ਰਭਾਵਿਤ ਹੋ ਰਿਹਾ ਹੈ। Khan Saab ਦੇ ਹਾਲਾਤ ਬਹੁਤ ਨਾਜ਼ੁਕ ਹਨ। ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦਾ ਸਾਥ ਦੇ ਰਹੇ ਹਨ। ਇਹ ਸਮਾਂ Khan Saab ਅਤੇ ਉਹਨਾਂ ਦੇ ਪਰਿਵਾਰ ਲਈ ਸੱਚਮੁੱਚ ਕਠਿਨ ਅਤੇ ਦੁਖਦਾਈ ਪਲਾਂ ਨਾਲ ਭਰਿਆ ਹੋਇਆ ਹੈ। ਪੰਜਾਬੀ ਇੰਡਸਟਰੀ ਅਤੇ ਫੈਨਸ ਤੇ ਇਸ ਮਾੜੀ ਖਬਰ ਨਾਲ ਆਪਣਾ ਦੁੱਖਾਂ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ। ਪੰਜਾਬੀ ਇੰਡਸਟਰੀ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਕੁਝ ਦਿਨ ਪਹਿਲਾਂ ਹੀ Khan Saab ਦੀ ਮਾਤਾ ਸਲਮਾ ਪਰਵੀਨ, ਜੋ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਹਨ। ਮਾਤਾ ਦੇ ਵਿਛੋੜੇ ਨੇ ਪਰਿਵਾਰ ਵਿੱਚ ਇੰਨਾ ਸੋਗ ਪੈਦਾ ਕੀਤਾ ਕਿ ਹਰ ਕੋਈ Khan Saab ਦੇ ਦਰਦ ਨੂੰ ਮਹਿਸੂਸ ਕਰ ਰਿਹਾ ਸੀ। ਮਾਤਾ ਦੀ ਬਿਮਾਰੀ ਅਤੇ ਅਚਾਨਕ ਮੌਤ ਦਾ ਦੁੱਖ Khan Saab ਦੇ ਚਿਹਰੇ ਤੇ ਸਾਫ਼ ਨਜ਼ਰ ਆ ਰਿਹਾ ਸੀ। ਪਰਿਵਾਰਕ ਹਾਲਾਤ ਅਤੇ ਘਰ ਦਾ ਮਾਹੌਲ ਬਹੁਤ ਦੁਖਦਾਈ ਸੀ। ਹਾਲਾਂਕਿ ਪਰਿਵਾਰ ਅਜੇ ਵੀ ਮਾਤਾ ਦੇ ਵਿਛੋੜੇ ਦੇ ਦੁੱਖ ਵਿੱਚ ਡੁੱਬਾ ਹੋਇਆ ਸੀ, ਪਰ ਹੁਣ ਇੱਕ ਹੋਰ ਸਦਮੇ ਵਾਲੀ ਖਬਰ ਸਾਹਮਣੇ ਆਈ ਹੈ। Khan Saab ਦੇ ਪਿਤਾ ਇਸ ਦੁਨੀਆ ਵਿੱਚ ਅੱਜ ਨਹੀਂ ਰਹੇ। ਜਾਣਕਾਰੀ ਮੁਤਾਬਕ ਘਟਨਾ ਉਸ ਵੇਲੇ ਵਾਪਰੀ ਜਦੋਂ ਘਰ ਦੇ ਵਾਸ਼ਰੂਮ ਵਿੱਚ ਸਨ ਅਤੇ ਹਾਲਾਤ ਅਚਾਨਕ ਵਿਗੜ ਗਏ। ਉਹਨਾਂ ਦੇ ਪਰਿਵਾਰ ਨੇ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਹੈ। ਇਹ ਘਟਨਾ Khan Saab ਜੀ ਦੇ ਪਰਿਵਾਰ ਲਈ ਇੱਕ ਵੱਡਾ ਸਦਮਾ ਹੈ। ਹਜੇ ਮਾਤਾ ਦਾ ਸੋਗ ਨਹੀਂ ਮੁੱਕਿਆ ਕਿ ਪਿਤਾ ਦਾ ਦੇਹਾਂਤ ਹੋ ਚੁੱਕਿਆ ਹੈ। ਪਰਿਵਾਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਸਨ। ਘਰ ਤੋਂ ਆਈਆਂ ਤਸਵੀਰਾਂ ਦਰਸਾ ਰਹੀਆਂ ਹਨ ਕਿ ਮਾਹੌਲ ਕਿੰਨਾ ਦੁਖਦਾਈ ਹੋ ਸਕਦਾ ਹੈ। ਹਰ ਕੋਈ Khan Saab ਦੇ ਚਿਹਰੇ ਤੇ ਦਰਸਾਈ ਦੇ ਰਹੇ ਦਰਦ ਨੂੰ ਮਹਿਸੂਸ ਕਰ ਰਿਹਾ ਹੈ। Khan Saab ਹਾਲ ਹੀ ਵਿੱਚ ਵਿਦੇਸ਼ ਯਾਤਰਾ ਤੋਂ ਵਾਪਸ ਆਏ ਹਨ। ਵਿਦੇਸ਼ ਆਉਣ ਤੋਂ ਬਾਅਦ ਉਹਨਾਂ ਨੇ ਕਈ ਸ਼ੋਅ ਰੱਦ ਕਰਨੇ ਪਏ, ਪਰ ਪਰਿਵਾਰ ਦੇ ਨਾਲ ਰਹਿਣ ਵਾਲੇ ਪਲਾਂ ਨੇ ਉਹਨਾਂ ਦੇ ਹਾਲਾਤ ਹੋਰ ਦੁਖਦਾਈ ਬਣਾਏ ਹਨ। ਪਰਿਵਾਰਕ ਦੀ ਹਾਲਾਤ ਇੰਨੀ ਨਾਜ਼ੁਕ ਸੀ ਕਿ ਹਰ ਕੋਈ ਉਹਨਾਂ ਦੇ ਦੁੱਖਾਂ ਵਿੱਚ ਸ਼ਾਮਲ ਹੋ ਗਿਆ। ਇਸ ਮਾੜੀ ਖਬਰ ਨਾਲ ਪੰਜਾਬੀ ਇੰਡਸਟਰੀ ਇੱਕ ਹੋਰ ਵਾਰ ਹਿੱਲ ਚੁੱਕੀ ਹੈ। Khan Saab ਦੇ ਘਰ ਦੁੱਖਾਂ ਦਾ ਸੂਰਜ ਡੁੱਬ ਗਿਆ ਹੈ। ਮਾਤਾ ਪਿਤਾ ਦੋਹਾਂ ਦੀ ਅਚਾਨਕ ਮੌਤ ਨੇ ਪਰਿਵਾਰ ਨੂੰ ਇੱਕ ਵੱਡੇ ਸੋਗ ਵਿੱਚ ਧੱਕ ਦਿੱਤਾ ਹੈ। ਇਹਨਾਂ ਦੁਖਦਾਈ ਘਟਨਾਵਾਂ ਨੇ ਸਿਰਫ Khan Saab ਹੀ ਨਹੀਂ, ਸਗੋਂ ਸਾਰੇ ਫੈਨਸ ਦੇ ਦਿਲਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪਰਿਵਾਰ ਸਦਮੇ ਵਿੱਚ ਹੈ। ਮੀਡੀਆ ਵਿੱਚ ਚਰਚਿਤ ਬਣਾ ਦਿੱਤਾ ਹੈ। ਪ੍ਰਸ਼ੰਸਕ ਅਤੇ ਸੋਸ਼ਲ ਮੀਡੀਆ ਤੇ Khan Saab ਲਈ ਸਹਿਯੋਗ ਤੇ ਹੌਸਲਾ ਭੇਜਿਆ ਜਾ ਰਿਹਾ ਹੈ। ਹਰ ਕੋਈ ਇਸ ਘਟਨਾ ਤੋਂ ਬਹੁਤ ਪ੍ਰਭਾਵਿਤ ਹੋ ਰਿਹਾ ਹੈ। Khan Saab ਦੇ ਹਾਲਾਤ ਬਹੁਤ ਨਾਜ਼ੁਕ ਹਨ। ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦਾ ਸਾਥ ਦੇ ਰਹੇ ਹਨ। ਇਹ ਸਮਾਂ Khan Saab ਅਤੇ ਉਹਨਾਂ ਦੇ ਪਰਿਵਾਰ ਲਈ ਸੱਚਮੁੱਚ ਕਠਿਨ ਅਤੇ ਦੁਖਦਾਈ ਪਲਾਂ ਨਾਲ ਭਰਿਆ ਹੋਇਆ ਹੈ। ਪੰਜਾਬੀ ਇੰਡਸਟਰੀ ਅਤੇ ਫੈਨਸ ਤੇ ਇਸ ਮਾੜੀ ਖਬਰ ਨਾਲ ਆਪਣਾ ਦੁੱਖਾਂ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ।